ਬਾਡੀ ਬਿਲਡਿੰਗ ਕਿੰਨੇ ਚਿਰ ਤੋਂ ਕਰ ਰਹੇ ਆ?
ਹੋ ਗਏ 4 ਕੁ ਸਾਲ ਜੀ।
ਅੱਛਾ, ਵੈਰੀ ਗੁੱਡ। ਨਹੀਂ, ਵਧੀਆ।
ਆਹ ਜਿਹੜਾ ਬਾਡੀਬਿਲਡਰ ਮੁੰਡਾ ਨਾ ਜੀ, ਇਹ ਇੱਥੇ ਚਾਹ ਬਣਾਉਂਦਾ ਤੇ ਚਾਹ ਕਿਹੋ ਜਿਹੀ ਬਣਾਉਂਦਾ? ਚਾਹ ਬਣਾਉਂਦਾ ਜੀ ਬਿਲਕੁਲ ਬੇਕਾਰ ਚਾਹ। ਆਹ ਤੁਸੀਂ ਵੇਖ ਸਕਦੇ ਹੋ। ਸੋ ਦੋਸਤੋ, ਚਾਹ ਬੇਕਾਰ ਨਹੀਂ, ਇਸ ਦੀ ਸ਼ਾਪ ਦਾ ਨਾਂ ਹੀ ਆ ਬੇਕਾਰ ਚਾਹ। ਸੋ ਨਾਂ ਇਸ ਨੇ ਬੜਾ ਸੋਹਣਾ ਰੱਖਿਆ, ਪਰ ਜਿਹੋ ਜਿਹਾ ਨਾਂ, ਚਾਹ ਇਸ ਦੇ ਬਿਲਕੁਲ ਉਲਟ ਹੈ। ਬੜੀ ਸਵਾਦ ਚਾਹ ਬਣਾਉਂਦਾ ਹੈ। ਸੋ ਦੋਸਤੋ, ਅੱਜ ਦਾ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਕਹਿੰਦੇ ਇੱਥੇ ਸਾਨੂੰ ਕੋਈ ਕੰਮ ਹੀ ਨਹੀਂ ਮਿਲਦਾ। ਤਾਂ ਆਹ ਮੁੰਡੇ ਨੇ ਇੱਕ ਉਦਾਹਰਨ ਉਹਨਾਂ ਲਈ ਬਣਾ ਦਿੱਤੀ ਹੈ ਕਿ ਬਾਡੀ ਬਿਲਡਿੰਗ ਵੀ ਕਰਦਾ ਹੈ ਤੇ ਨਾਲ ਨਾਲ ਕੰਮ ਵੀ ਕਰਦਾ। ਤਾਂ ਆਪਾਂ ਇਹਦੇ ਕੋਲੇ ਰੁਕੇ ਸੀ ਚਾਹ ਪੀਣ। ਸੋ ਤੁਹਾਨੂੰ ਦੱਸਦੇ ਹਾਂ ਸਾਰਾ ਕੁਝ ਕਿ ਇਹ ਕਿੱਥੇ ਇਸਨੇ ਆਪਣਾ ਜਿਹੜਾ ਕਾਰਟ ਲਾਇਆ ਤੇ ਕੀ ਕੁਝ ਕਰਦਾ ਹੈ। ਸੋ ਦੋਸਤੋ, ਕਾਫੀ ਚੀਜ਼ਾਂ ਇਹਦੇ ਕੋਲੇ ਤੁਹਾਨੂੰ ਖਾਣ ਪੀਣ ਲਈ ਮਿਲ ਜਾਂਦੀਆਂ। ਜੇ ਕਦੇ ਇੱਧਰ ਆਓ, ਜਦੋਂ ਹੀ ਆਪਾਂ ਸ਼ੇਰੋਂ ਵਾਲਾ ਅੰਮ੍ਰਿਤਸਰ ਨੂੰ ਜਾਂਦੇ ਹੋਏ ਟੋਲ ਟੱਪਦੇ ਹਾਂ, ਸ਼ੇਰੋਂ ਵਾਲਾ ਟੋਲ ਟੱਪਣ ਸਾਰ ਹੀ ਖੱਬੇ ਹੱਥ ਇਸ ਦਾ ਆਹ ਕਾਰਟ ਲੱਗਿਆ ਹੋਇਆ। ਇੱਥੇ ਗੰਨੇ ਦਾ ਜੂਸ, ਸ਼ੇਕ ਤੇ ਬਹੁਤ ਸਾਰੀਆਂ ਚੀਜ਼ਾਂ ਵੇਚਦਾ ਹੈ। ਆਹ ਦੇਖੋ, ਇਹਦੀ ਜਿਹੜਾ ਕਾਰਟ ਲੱਗਿਆ ਹੋਇਆ। ਤਾਂ ਬੇਕਾਰ ਚਾਹ ਦਾ ਨਾਂ ਪੜ੍ਹ ਕੇ ਬੰਦਾ ਇੱਥੇ ਰੁਕ ਜਾਂਦਾ। ਤੇ ਆਹ ਇਸਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਵਰਕਆਊਟ ਦੀਆਂ ਤੇ ਕਹਿੰਦਾ ਪਿਛਲੇ 4 ਸਾਲਾਂ ਤੋਂ ਮੈਂ ਬਾਡੀ ਬਿਲਡਿੰਗ ਕਰ ਰਿਹਾ, ਵਰਕਆਊਟ ਕਰ ਰਿਹਾ।
ਕਿਵੇਂ ਆਇਆ ਫਿਰ ਵੀ ਇਹ ਬੇਕਾਰ ਚਾਹ ਨਾਂ ਦਾ ਆਈਡੀਆ ਕਿਵੇਂ ਆਇਆ?
ਇਹ ਵੀ ਬਸ ਇੱਕ ਸਾਈਕੋਲੋਜੀ ਆ ਤੇ।
ਅੱਛਾ, ਸਾਈਕੋਲੋਜੀ ਅਟਰੈਕਟ ਕਰਨ ਲਈ ਹੈ। ਤੇ ਬਾਡੀ ਬਿਲਡਿੰਗ ਕਿੰਨੇ ਚਿਰ ਤੋਂ ਕਰ ਰਹੇ ਆ?
ਹੋ ਗਏ 4 ਕੁ ਸਾਲ ਜੀ।
ਅੱਛਾ, ਵੈਰੀ ਗੁੱਡ। ਨਹੀਂ, ਵਧੀਆ ਲੱਗਿਆ ਯਾਰ, ਬਹੁਤ ਵਧੀਆ, ਅੱਛਾ ਲੱਗਿਆ ਕਿ ਵੀ ਤੂੰ ਨਾਲ ਨਾਲ ਕੰਮ ਕਰ ਰਿਹਾ, ਨਾਲ ਨਾਲ ਬਾਡੀ ਬਿਲਡਿੰਗ ਕਰ ਰਿਹਾ।
ਧੰਨਵਾਦ ਜੀ। ਹਾਂ, ਵਧੀਆ। ਮੈਂ ਤਾਂ ਨਾ ਕਿ ਬਾਹਰ ਨਾ ਜਾਓ, ਇੱਥੇ ਕਰੋ ਪੰਜਾਬ ਦੇ ਵਿੱਚ ਕੰਮ। ਮੈਂ ਤਾਂ ਮੁੰਡਿਆਂ ਨੂੰ ਇਹੋ ਕਹੂੰਗਾ।
ਹਾਂ, ਬਹੁਤ ਵਧੀਆ ਗੱਲ ਹੈ।
ਬੰਦਾ ਕੁਝ ਵੀ ਕਰ ਸਕਦਾ ਆਪਣੇ, ਜੇ ਆਪ ਕਰੇ ਨਾ ਬੰਦਾ, ਕੀ ਚਾਹਵੇ ਕਿ ਮੈਂ ਮਨ 'ਚ ਸੋਚਣਾ ਆਹ ਚੀਜ਼ ਕਰਨੀ ਹੈ, ਫਿਰ ਕੁਝ ਵੀ ਨਹੀਂ ਔਖਾ। ਧੰਨਵਾਦ ਜੀ।
ਸੋ ਦੋਸਤੋ, ਕੰਮ ਕੋਈ ਵੀ ਨਹੀਂ ਮਾੜਾ। ਵੇਖੋ, ਇਹ ਪ੍ਰੋਫੈਸ਼ਨਲ ਬਾਡੀਬਿਲਡਰ ਹੈ, ਚੰਗਾ ਸਰੀਰ ਬਣਾਇਆ ਮੁੰਡੇ ਨੇ ਹੋਇਆ। ਪੋਸਟਰ ਦੇ ਉੱਤੇ ਉਹਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਤੇ ਨਾਲ ਨਾਲ ਆਪਣਾ ਕੰਮ ਕਰਦਾ ਤੇ ਸਵੇਰੇ ਸ਼ਾਮ ਵਰਕਆਊਟ ਕਰਦਾ। ਸੋ ਜੇਕਰ ਤੁਸੀਂ ਕਦੇ ਇੱਧਰਲੇ ਪਾਸੇ ਆਓ, ਅੰਮ੍ਰਿਤਸਰ ਨੂੰ ਜਾਂਦੇ ਹੋਏ ਸ਼ੇਰੋਂ ਵਾਲਾ ਟੋਲ ਟੱਪ ਕੇ ਇਸ ਮੁੰਡੇ ਕੋਲੇ ਜ਼ਰੂਰ ਰੁਕਿਓ ਤੇ ਇਹਦੇ ਨਾਲ ਗੱਲਬਾਤ ਕਰਿਓ ਤੇ ਇਹ ਤੋਂ ਕੁਛ ਖਾਇਓ ਪੀਓ। ਇਹੋ ਜਿਹੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਆਪਾਂ ਜ਼ਰੂਰ ਕਰਿਆ ਕਰੀਏ। ਧੰਨਵਾਦ। ਲਾਈਕ ਤੇ ਸ਼ੇਅਰ ਕਰ ਦਿਓ।